ਅੱਜ ਆਪਾਂ ਗੱਲ ਕਰ ਰਹੇ ਹਾਂ ਦਲ ਬਦਲੂਆਂ ਦੀ ਔਰ ਇਸ latest ਸੂਚੀ ਦੇ ਵਿੱਚ ਆਏ ਨੇ ਅਨਿਲ ਜੋਸ਼ੀ, ਜੋ ਚਾਰ ਪਾਰਟੀਆਂ ਬਦਲ ਚੁੱਕੇ ਨੇ ਤੇ ਹੁਣ latest ਉਹਨਾਂ ਨੇ ਕਾਂਗਰਸ ਦਾ ਪੱਲਾ ਫੜਿਆ ਵਾ। ਲੋਕੀ ਉਹਨਾਂ ਨੂੰ ਸਵੀਕਾਰ ਕਰਨਗੇ ਜਾਂ ਨਹੀਂ, ਇਹ ਤੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਹੀ ਦੱਸਣਗੀਆਂ, ਪਰ ਮੇਰਾ ਨਿੱਜੀ ਵਿਚਾਰ ਆ ਕਿ ਇਹ ਬਿਲਕੁਲ ਗਲਤ ਹੈ ਔਰ ਲੋਕਾਂ ਨੂੰ, ਇਹੋ ਜਿਹੇ ਲੋਕਾਂ ਦਾ, ਵਰਕਰਾਂ ਨੂੰ, ਪਾਰਟੀ ਦੇ ਵਰਕਰਾਂ ਨੂੰ, ਜਿਹੜੇ ਪਾਰਟੀ ਲਈ ਕੰਮ ਕਰਦੇ ਆ, ਵਫਾਦਾਰ ਨੇ ਪਾਰਟੀ ਦੇ ਪ੍ਰਤੀ, ਉਹਨਾਂ ਨੂੰ ਇਹੋ ਜਿਹੇ ਲੋਕਾਂ ਦਾ ਬਾਈਕਾਟ ਕਰ ਦੇਣਾ ਚਾਹੀਦਾ। ਜੇ ਉਹ ਬਾਈਕਾਟ ਕਰਨਗੇ ਤੇ ਇਹੋ ਜਿਹੇ ਲੋਕ ਜਿਹੜੇ ਵੀ ਪਾਰਟੀਆਂ ਬਦਲਦੇ ਆ, ਭਾਵੇਂ ਉਹ ਮਨਪ੍ਰੀਤ ਬਾਦਲ ਹੋਵੇ, ਭਾਵੇਂ ਅਨਿਲ ਜੋਸ਼ੀ ਹੋਵੇ ਜਾਂ ਕੋਈ ਹੋਰ ਹੋਵੇ, ਉਹਨਾਂ ਨੂੰ ਲੋਕਾਂ ਨੂੰ ਸਵੀਕਾਰ ਨਹੀਂ ਕਰਨਾ ਚਾਹੀਦਾ। ਇਹ ਬੜਾ ਕਲੀਅਰਲੀ ਕਰਦੇ ਆ ਲੋਕਾਂ ਦੀ ਸੇਵਾ ਦੀ ਗੱਲ, ਪਰ ਅਸਲ ਦੇ ਵਿੱਚ ਸੱਤਾ ਦੇ ਭੁੱਖੇ ਨੇ, ਸੱਤਾ 'ਚ ਰਹਿਣਾ ਚਾਹੁੰਦੇ ਨੇ। ਜਿਹੜੇ ਪਾਸੇ ਲੱਗਦਾ ਵਾ ਜਿਹੜੀ ਪਾਰਟੀ ਦਾ ਪਲੜਾ ਭਾਰੀ ਆ, ਉਸ ਪਾਰਟੀ ਦੇ ਵਿੱਚ ਇਹ ਜੁਆਇਨ ਕਰ ਰਹੇ ਨੇ। ਇਹਦਾ ਬੈਕਗ੍ਰਾਉਂਡ ਕੀ ਆ, ਮੈਂ ਅੱਗੇ ਵੀ ਇੱਕ ਅੱਧੀ ਵਾਰੀ ਦੱਸ ਚੁੱਕਾ ਵਾਂ ਵੀ ਉੱਨੀ ਸੌ ਸਤਾਹਠ ਦੇ ਵਿੱਚ ਇਹ ਗਿਆ ਲਾਲ ਨਾਂ ਦਾ ਇੱਕ ਸ਼ਖਸ ਸੀ ਹਰਿਆਣਾ ਦੇ ਵਿੱਚ, ਉਹਨੇ ਇੱਕ ਦਿਨ ਦੇ ਵਿੱਚ ਕਈ ਪਾਰਟੀਆਂ ਬਦਲੀਆਂ। ਆਇਆ ਲਾਲ ਗਿਆ ਲਾਲ, ਉਦੋਂ ਇਹ ਗੱਲ ਮਸ਼ਹੂਰ ਹੋਈ ਸੀ। ਜਿਵੇਂ ਹੁਣ ਅੱਜ ਕਿਸੇ ਨੇ ਇਹ ਵੀ ਕਿਹਾ ਵਾ ਕਿ ਗੰਗਾ ਰਾਮ, ਗੰਗਾ ਆਈ ਤੇ ਗੰਗਾ ਦੇ ਨਾਲ, ਜਮਨਾ ਆਈ ਤੇ ਜਮਨਾ ਦੇ ਨਾਲ। ਲੇਕਿਨ ਉਸ ਵੇਲੇ ਫਿਰ ਲੋਕਾਂ ਨੂੰ ਲੱਗਾ, ਪਾਰਟੀਆਂ ਨੂੰ ਲੱਗਾ ਕਿ ਇਹੋ ਜਿਹੇ ਲੀਡਰਾਂ ਤੇ ਨੱਥ ਪਾਉਣ ਦੀ ਲੋੜ ਆ, ਤੇ ਫਿਰ ਉੱਨੀ ਸੌ ਪਚਾਸੀ 'ਚ ਸੰਵਿਧਾਨ ਦੀ ਬਵੰਜਵੀਂ ਅਮੈਂਡਮੈਂਟ ਸੋਧ ਆਈ, ਜਿਹਦੇ ਤਹਿਤ ਐਂਟੀ ਡਿਫੈਕਸ਼ਨ ਲਾਅ ਬਣਿਆ। ਉਹਦੇ ਤੇ ਉਹਦੇ ਵਿੱਚ ਫਿਰ ਹੋਰ ਤਬਦੀਲੀਆਂ ਕੀਤੀਆਂ ਗਈਆਂ, ਉਹਨੂੰ ਹੋਰ ਤਕੜਾ ਬਣਾਇਆ ਗਿਆ। ਦੋ ਹਜ਼ਾਰ ਤਿੰਨ ਦੇ ਵਿੱਚ ਉਦੋਂ ਸੰਵਿਧਾਨ ਦੀ ਇਕਾਨਵੀਂ ਨਾਈਨਟੀ ਫਸਟ ਅਮੈਂਡਮੈਂਟ ਲਿਆਂਦੀ ਗਈ। ਪਰ ਇਹ ਸਿਰਫ ਚੁਣੇ ਹੋਏ ਐਮਐਲਏ ਤੇ ਐਮਪੀਜ਼ ਵਾਸਤੇ ਆ। ਇਹਦੇ ਵਿੱਚ ਵੀ ਕਮੀਆਂ ਪੇਸ਼ੀਆਂ ਵਾ, ਕਿਉਂਕਿ ਅਧਿਕਾਰ ਉਹਨਾਂ ਨੂੰ ਡਿਸਕੁਆਲੀਫਾਈ ਕਰਨ ਦਾ ਸਿਰਫ ਸਪੀਕਰ ਦੇ ਕੋਲ ਹੈ ਔਰ ਸਪੀਕਰ ਸੱਤਾਧਰ ਪਾਰਟੀ ਦੇ ਮੈਂਬਰ ਹੁੰਦੇ ਨੇ। ਜੇ ਸੱਤਾਧਰ ਪਾਰਟੀ ਨੂੰ ਕਿਸੇ ਦੀ ਡਿਫੈਕਸ਼ਨ ਸੂਟ ਕਰਦੀ ਆ ਤੇ ਸਪੀਕਰ ਉੱਤੇ ਕਾਰਵਾਈ ਨਹੀਂ ਕਰਦਾ। ਅਸੀਂ ਕਈ ਵਾਰ ਇਹ ਚੀਜ਼ ਦੇਖ ਚੁੱਕੇ ਹਾਂ। ਲੇਕਿਨ ਜਿਹੜੇ ਐਮਐਲਏ ਤੇ ਐਮਪੀ ਹਾਲੀ ਨਹੀਂ ਬਣੇ, ਚੋਣਾਂ ਤੋਂ ਪਹਿਲਾਂ ਜਿਹੜੇ ਦਲ ਬਦਲੂ ਦਲ ਬਦਲਦੇ ਆ, ਉਹਨਾਂ ਵਾਸਤੇ ਕੋਈ ਕਾਨੂੰਨ ਨਹੀਂ, ਐਂਟੀ ਡਿਫੈਕਸ਼ਨ ਲਾਅ ਉਹਨਾਂ ਤੇ ਲਾਗੂ ਨਹੀਂ ਹੁੰਦਾ। ਇਸ ਕਰਕੇ ਇਹਦਾ ਫੈਸਲਾ ਜਿਹੜਾ ਵਾ ਕਿ ਇਹਨਾਂ ਨੂੰ ਲੋਕਾਂ ਨੂੰ ਸਵੀਕਾਰ ਕਰਨ ਦਾ ਫੈਸਲਾ ਲੋਕਾਂ ਦੇ ਹੱਥ ਦੇ ਵਿੱਚ ਆ। ਮੇਰਾ ਮੰਨਣਾ ਵਾ ਕਿ ਇੱਕ ਨਵੀਂ ਪਰੰਪਰਾ ਸ਼ੁਰੂ ਕਰਨ ਵਾਸਤੇ, ਨਵੀਂ ਰਵਾਇਤ ਪਾਉਣ ਵਾਸਤੇ ਇਹੋ ਜਿਹੇ ਲੋਕਾਂ ਨੂੰ ਸੱਤਾ ਦੇ ਵਿੱਚ ਲੋਕਾਂ ਨੂੰ ਸਵੀਕਾਰ ਨਹੀਂ ਕਰਨਾ ਚਾਹੀਦਾ। ਦੇਖਦੇ ਹਾਂ, ਅਨਿਲ ਜੋਸ਼ੀ ਕਹਿੰਦੇ ਨੇ ਗਰਾਸ ਰੂਟ ਲੈਵਲ ਤੇ ਉਹਦੀ ਬੜੀ ਪਕੜ ਆ, ਉਹਨੂੰ ਲੋਕੀ ਸਵੀਕਾਰ ਕਰਨਗੇ ਕਿ ਨਹੀਂ ਸਵੀਕਾਰ ਕਰਨਗੇ। ਪਰ ਜੇ ਲੋਕੀ ਫੈਸਲਾ ਲੈਂਦੇ ਨੇ ਇਹੋ ਜਿਹੇ ਲੋਕਾਂ ਦੇ ਖਿਲਾਫ, ਭਾਵੇਂ ਅਨਿਲ ਜੋਸ਼ੀ ਨੇ ਭਾਵੇਂ ਹੋਰ ਲੀਡਰ ਨੇ, ਬਹੁਤੇ ਲੀਡਰ ਪਾਰਟੀਆਂ ਬਦਲ ਚੁੱਕੇ, 'ਚ ਕੋਈ ਸ਼ੱਕ ਨਹੀਂ, ਤੇ ਮੇਰਾ ਖਿਆਲ ਹੈ ਇੱਕ ਚੰਗੀ ਜਿਹੜੀ ਹੈ ਪ੍ਰੈਸੀਡੈਂਸ ਜਿਹੜਾ ਵਾ ਪਰੰਪਰਾ ਸ਼ੁਰੂ ਹੋਵੇਗੀ।